ਇਹ ਲੇਸ ਵਾਰ ਬਾਹਰਾ ਕੋਈ ਦੁਕਾਨਦਾਰ ਉਹਨਾਂ ਦਾ ਸਵਾਲ ਅਸੀਂ ਚੱਕਿਆ ਜੀ ਅੱਜ ਪਿਛਲੇ ਹਫਤੇ ਵੀ ਨਾ ਸਾਮਾਨ ਚੱਕਿਆ ਸੀ ਤੇ ਹੁਣ ਅੱਜ ਫੇਰ ਦੁਬਾਰੇ ਕਾਰਵਾਈ ਪਾਈ ਹੈ ਜੀ ਜਿਹੜਾ ਸਾਮਾਨ ਚੱਕਿਆ ਇਹਨਾਂ ਦਾ ਹੁਣ ਜਬਤ ਹੋਏਗਾ ਕਿਉਂਕਿ ਇਹ ਦੁਬਾਰੇ ਵਾਰ-ਵਾਰ ਬਾਹਰ ਕੱਢਦੀ ਚਲੋ ਤੁਸੀਂ ਲਗਾਓ ਨਾਲ ਹੀ ਤੁਸੀਂ ਲਗਾਓ ਸਾਡੇ ਕਈ ਦਿਨਾਂ ਤੋਂ ਜੀ ਬਾਜ਼ਾਰ ਹੈ ਜਿਹੜਾ ਇੱਥੇ ਨਾ ਸਾਡੇ ਕਾਫੀ ਜਾਮ ਲੱਗਦਾ ਜਿਹੜਾ ਆਪਣਾ ਫਲਾਈਓਵਰ ਹੈ ਸਰਹੰਦ ਰੋਡ ਤੇ ਨਾ ਪਟਿਆਲਾ ਨੂੰ ਜਾਣ ਵਾਲਾ ਉਹ ਫਲਾਈਓਵਰ ਬਣਨ ਕਰਕੇ ਨਾ ਜਿਹੜੀ ਟ੍ਰੈਫਿਕ ਹੈ ਸਾਰੀ ਉਹ ਰਾਜਪੁਰੇ ਵਿੱਚੋਂ ਦੀ ਆਉਂਦੀ ਹੈ ਅਸੀਂ ਕਈ ਵਾਰ ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਹਾਂ ਜੀ ਪਿਆਰ ਨਾਲ ਵੀ ਕਹਿ ਚੁੱਕੇ ਹਾਂ ਪਰ ਇਹ ਜਦੋਂ ਅਸੀਂ ਆਉਂਦੇ ਆ ਉਦੋਂ ਤਾਂ ਇਹ ਸਾਈਡ ਤੇ ਕਰ ਲੈਂਦੇ ਆ ਔਰ ਸਾਡੇ ਜਾਣ ਤੋਂ ਬਾਅਦ ਫਿਰ ਇਹ ਰੋਡ ਤੇ ਆ ਜਾਂਦੇ ਆ ਉਸ ਕਰਕੇ ਜੀ ਅੱਜ ਆਪਣਾ ਹਰਜਿੰਦਰ ਸਿੰਘ ਇੰਸਪੈਕਟਰ ਨੇ ਆਪਣਾ ਇਹਨਾਂ ਨੂੰ ਨਾਲ ਲੈ ਕੇ ਆਪਣਾ ਤਾਂ ਕਰਕੇ ਅੱਜ ਅਸੀਂ ਇਹ ਕਾਰਵਾਈ ਕੀਤੀ ਆ ਜਿੰਨਾ ਦਾ ਸਮਾਨ ਬਾਰਸੀ ਦਾ ਰੋਡ ਤੇ ਸੀ ਉਹੀ ਸਮਾਨ ਅਸੀਂ ਚੱਕ ਕੇ ਜਿਹੜਾ ਉਹ ਕਮੇਟੀ ਤੇ ਵਿੱਚ ਲੈ ਕੇ ਗਏ ਆ ਉਹ ਸਮਾਨ ਦੀ ਸਾਰਿਆਂ ਦੀ ਪਛਾਣ ਕਰਕੇ ਜਿਹਦਾ ਜਿਹਦਾ ਸਮਾਨ ਹੈ ਉਹਨੂੰ ਅਸੀਂ ਜੁਰਮਾਨਾ ਕਰਾਂਗੇ ਜੀ ਮੈਡਮ ਸਾਹਿਬੇ ਵਾਰ-ਵਾਰ ਨਗਰਪਾਲਿਕਾ ਕਾਰਵਾਈ ਵੀ ਕਰਦੇ ਕਿਉਂਕਿ ਦੁਕਾਨਦਾਰ ਹੜਦੇ ਹੀ ਤੁੰਗੇ ਨਹੀਂ ਹੁਣ ਛੱਟਣਗੇ ਸੀ ਹੁਣ ਜਿਹੜੇ ਵਹੀਕਲ ਨੇ ਉਹ 207 ਜ 80 ਬੰਦ ਕਰ ਰਹੇ ਆ ਤੇ ਜਿਹੜੇ ਬਾਕੀ ਸਮਾਨ ਵਗੈਰਾ ਹੈਗਾ ਜੀ ਉਹ ਆਪਣਾ ਇੰਸਪੈਕਟਰ ਸਾਹਿਬ ਜਬਤ ਕਰ ਰਿਹਾ ਜੀ ਕਿ ਹੁਣ ਤੁਹਾਡੇ ਥੋੜੇ ਜਾਣ ਦੇ ਬਾਅਦ ਥੋੜੇ ਦੇ ਬਾਅਦ ਫੇਰ ਸਮਾਨ ਬਾਹਰ ਰੱਖਿਆ ਜਾਂਦਾ ਹੈ ਜੀ ਨਹੀਂ ਬਿਲਕੁਲ ਨਹੀਂ ਜੀ ਹੁਣ ਨਹੀਂ ਰੱਖਿਆ ਜਾਊਗਾ ਜਿਹੜਾ ਪਹਿਲਾਂ ਹੋ ਗਿਆ ਹੋ ਗਿਆ ਇਹਨਾਂ ਨੂੰ ਕਈ ਵਾਰੀ ਵਾਰਨਿੰਗਾਂ ਦੇ ਚੁੱਕੇ ਆ ਅਸੀਂ ਚਲੋ ਪਹਿਲਾਂ ਪਿਆਰ ਨਾਲ ਵੀ ਸਮਝਾ ਚੁੱਕੇ ਆ ਸਾਰਾ ਕੁਝ ਇਹਨਾਂ ਨੂੰ ਲਿਖਤੀ ਵੀ ਸਮਝਾ ਚੁੱਕੇ ਆ ਜੀ ਪਰ ਵਾਕਿਆ ਹੀ ਇਹ ਨਹੀਂ ਬੰਦੇ ਬਣਦੇ ਜੀ ਇਸ ਕਰਕੇ ਅੱਜ ਅਸੀਂ ਇਹਨਾਂ ਦਾ ਸਾਰਾ ਸਮਾਨ ਰੱਖਿਆ ਗਾੜਾ ਇਸਰ ਰੋਜ਼ੇ ਕਾਰਵਾਈ ਜਾਰੀ ਰਹੂਗੀ ਜਿਹੜਾ ਸਮਾਨ ਚੱਕੂਗਾ ਤੇ ਆਪਣਾ ਰੱਖੂਗਾ ਸੀ ਚਤਾਂ ਨੂੰ ਜੀ ਸਰ ਜਿਹੜਾ ਸਮਾਨਾਂ ਚ ਕਰ ਜੇ ਲਿਆ ਜੀ ਪਹਿਲਾਂ ਕੀ ਬਣੂਗਾ ਹੁਣ ਇਸਰ ਪਹਿਲਾਂ ਵੀ ਸਮਾਨ ਸਾਡੇ ਕੋਲ ਜਬਤ ਹੋਇਆ ਹੋਇਆ ਇਹ ਵੀ ਜਬਤ ਹੋਊਗਾ ਬਾਕੀ ਇਨਸਪੈਕਟਰ ਸਾਹਿਬ ਜਿਵੇਂ ਕੋਈ ਜੁਰਮਾਨਾ ਕਰਨਗੇ ਜਾਂ ਜੋ ਵੀ ਇਹਨਾਂ ਦਾ ਯੂ ਸਾਹਿਬ ਇਹਨਾਂ ਨੂੰ ਹੁਕਮ ਕਰਨਗੇ ਉਹ ਕਰਨਗੇ ਜੀ ਹਾਂ ਜੀ ਉਹ ਸਰ ਸ੍ਰੀਮੰਦਰ ਜਿਹੜਾ ਕਟੇਗਾਰ ਕੋਲ ਜੀ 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 ਇਨਸਪੈਕਟਰ ਜੀ ਉਹ ਉਹੀ ਸਾਈਟ ਤੇ ਮਾਲਕਾ ਖਰਾਬ ਨੂੰ ਪੁੱਛ ਰਿਹਾ ਰਿਕਮੈਂਡਰ ਜੀ ਕੀ ਨਾ ਟੁੱਟ ਹਰਿੰਦਰ ਸਿੰਘ ਇਨਸਪੈਕਟਰ ਨਕਰ ਕੌਂਸਲ ਆਇ ਪ੍ਰਾਜ ਜੀ ਜਿਹੜੀ ਕਾਰਵਾਈ ਕੀਤੀ ਹੈ ਤੇ ਜਾਣਕਾਰੀ ਦੋਸਤ ਜੀ ਇਹ ਸਾਮਾਨ ਬਾਹਰ ਰੱਖੀ ਹੋਈ ਦੁਕਾਨਦਾਰੋਂ ਮੈਂ ਤਾਂ ਸਵਾਲ ਤੁਸੀਂ ਚੱਕਿਆ ਜੀ ਅੱਜ ਪਿਛਲੇ ਹਫਤੇ ਵੀ ਇਹਨਾਂ ਦਾ ਸਾਮਾਨ ਚੱਕਿਆ ਸੀ ਤੇ ਹੁਣ ਅੱਜ ਫੇਰ ਦੁਬਾਰੇ ਕਾਰਵਾਈ ਪਾਈ ਹੈ ਜੀ ਜਿਹੜਾ ਸਾਮਾਨ ਚੱਕਿਆ ਇਹਨਾਂ ਦਾ ਹੁਣ ਜਬਤ ਹੋਏਗਾ ਤਾਂ ਕਿਉਂਕਿ ਦੁਬਾਰੇ बार-बार ਬਾਹਰ ਕੱਢਦੇ ਲਈ ਇਸ ਕਰਕੇ ਇਹਨਾਂ ਦਾ ਜਬਤ ਕਰਾਂਗੇ ਸਾਮਾਨ ਜੀ ਇਨਸਪੈਕਟਰ ਤੁਸੀਂ ਜਿਹੜੀ ਤੁਸੀਂ ਕੋਈ ਕਹਿ ਜਾਂਦੇ ਹੋ ਇਹਨੂੰ ਮੰਨਦੇ ਕਿਉਂ ਨਹੀਂ ਹੈ ਜੀ ਫਿਰ ਇਹ ਸਰ ਇਹ ਤਾਂ ਹੁਣ ਦੁਕਾਨਦਾਰਾਂ ਨੂੰ ਆਪ ਸਮਝ ਚਾਹੀਦੇ ਵੀ ਸਾਡੀ ਵਜ੍ਹਾ ਨਾਲ ਪਬਲਿਕ ਹਰਾਨ ਹੋ ਰਹੀ ਏ ਜਿਹੜਾ ਸਰ ਤੁਸੀਂ ਸਮਾਨ ਇੱਕ ਕਰਿਆ ਜੀ ਤੁਸੀਂ ਹੁਣ ਕੀ ਕਰੋਗੇ ਦਾ ਸਮਾਨ ਹੁਣ ਜਾ ਕੇ ਜ਼ਬਤ ਕਰਾਂਗੇ ਜੀ ਕਿ ਜਿਹੜਾ ਇਹ ਪਟਿਆਲਾ ਰੋਡ ਹੈ ਇੱਥੇ ਕਈ ਥਾਂ ਨੇ ਨਾ ਰੇੜੀਆਂ ਜਿਹੜੀਆਂ ਹੈਗੀਆਂ ਕਰਾਇਏ ਤੇ ਲੈ ਕੇ ਕੋਈ ਦੁਕਾਨਦਾਰਾ ਦੇ ਕੇ ਕਿਉਂ ਨਾ ਕੋਈ ਪੱਟਾ ਹਿੱਲਾ ਕਰ ਦੇ ਸਰ ਅਸੀਂ ਸਾਰੀਆਂ ਹੁਣ ਰੇੜੀਆਂ ਦਾ ਸ਼ਿਫਟ ਹੋ ਜਾਣਗੇ ਜੀ ਮਾਰਕੀਟ ਅਲੱਗ-ਅਲੱਗ ਬਣਾਤੀਆਂ ਜੀ ਉਹ ਜਲਦ ਸ਼ਿਫਟ ਹੋ ਜਾਣਗੇ ਥੈਂਕ ਯੂ રેડી લાગી મે સારો ફિટ પાર્ટ બનાવવાનું જાણ લાગે છે કોબી જુમેવાળી લેક માર્કેટના રેડી લવાજો સાંભળ લાગે છે કાઠા પર જો કી મરને જો તૈયાર હા